ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਇਹ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਲੜਕੀ ਗਲੀ ਦੇ ਵਿੱਚੋਂ ਆ ਰਹੀ ਹੁੰਦੀ ਹੈ ਤੇ ਉਸ ਦੇ ਪਿੱਛੇ ਹੀ ਇੱਕ ਲੜਕਾ ਆ ਰਿਹਾ ਹੁੰਦਾ ਹੈ ਤੇ ਲੜਕੀ ਆ ਕੇ ਗੇਟ ਦੇ ਵਿੱਚ ਖੜਦੀ ਹੈ, ਜਿੱਥੇ ਇੱਕ ਹੋਰ ਲੜਕੀ ਖੜੀ ਹੁੰਦੀ ਹੈ ਤੇ ਦੋਵੇਂ ਲੜਕੀਆਂ ਇੱਕ ਮੁੰਡੇ ਨੂੰ ਕੁੱਟਣ ਲੱਗ ਜਾਂਦੀਆਂ ਨੇ, ਲੜਾਈ ਕਰਨ ਲੱਗ ਜਾਂਦੀਆਂ ਨੇ ਤੇ ਫਿਰ ਦੇਖਦੇ ਹੀ ਦੇਖਦੇ ਪੂਰਾ ਗਲੀ ਮਹੱਲਾ ਇਕੱਠਾ ਹੋ ਜਾਂਦਾ ਹੈ ਤੇ ਜਿਹੜਾ ਵੀ ਬੰਦਾ ਆਉਂਦਾ ਹੈ ਤੇ ਇਸ ਮੁੰਡੇ ਦੀ ਜਿਹੜੀ ਕਟਾਈ ਉਹ ਕਰਨ ਲੱਗ ਜਾਂਦਾ ਹੈ। ਬਾਅਦ ਦੇ ਵਿੱਚ ਇੱਕ ਲੜਕੀ ਜਿਹੜੀ ਪੀਲੇ ਸੂਟ ਵਾਲੀ ਤੁਸੀਂ ਦੇਖੋਗੇ, ਇਹ ਵੀ ਉਸ ਲੜਕੇ ਦੇ ਪਿੱਛੋਂ ਹੀ ਉਧਰੋਂ ਆਉਂਦੀ ਹੈ, ਜਿਹੜੀ ਸ਼ਾਇਦ ਉਹਦੀ ਸਪੋਰਟ ਦੇ ਵਿੱਚ ਹੁੰਦੀ ਹੈ ਤੇ ਬਾਕੀ ਸਾਰੇ ਇਸ ਨੂੰ ਕੁੱਟਣ ਦੇ ਵਿੱਚ ਲੱਗੇ ਹੁੰਦੇ ਨੇ। ਇਸ ਵੀਡੀਓ ਦੇ ਨੀਚੇ ਲੋਕਾਂ ਦੇ ਬਹੁਤ ਸਾਰੇ ਕਮੈਂਟ ਆਏ ਨੇ, ਜਿਨ੍ਹਾਂ ਦੇ ਵਿੱਚ ਹੁਣ ਇਹ ਗੱਲਾਂ ਕਹੀਆਂ ਜਾ ਰਹੀਆਂ ਨੇ ਕਿ ਜਿਹੜਾ ਅ, ਸਾਹਿਬਾਂ ਨੇ ਇੱਕ ਵਾਰ ਫਿਰ ਤੋਂ ਮਿਰਜੇ ਨੂੰ ਮਰਵਾਤਾ ਤੇ ਕਈ ਲੋਕ ਇਹ ਗੱਲਾਂ ਕਰ ਰਹੇ ਨੇ ਕਿ ਯਾਰ ਇਹ ਕਿਸ਼ਤਾਂ ਵਾਲਾ ਬੰਦਾ ਸੀ, ਕਿਸ਼ਤਾਂ ਲੈਣ ਆਇਆ ਸੀ ਤੇ ਸ਼ਾਇਦ ਕਿਸ਼ਤਾਂ ਨਹੀਂ ਭਰੀਆਂ ਤੇ ਤਾਂ ਕਰਕੇ ਇਸ ਦਾ ਕਟਾਪਾ ਹੋ ਰਿਹਾ ਹੈ। ਪਰ ਜਿੱਥੋਂ ਤੱਕ ਦੇਖਣ ਦੇ ਵਿੱਚ ਲੱਗਦਾ ਹੈ, ਨਾ ਤਾਂ ਇਹ ਭੂੰਡ ਆਸ਼ਕ ਲੱਗਦਾ ਹੈ ਤੇ ਨਾ ਹੀ ਕਿਸ਼ਤਾਂ ਵਾਲਾ ਲੱਗ ਰਿਹਾ ਹੈ, ਕੋਈ ਪੇਂਡੂ ਮਸਲਾ ਹੀ ਲੱਗ ਰਿਹਾ ਹੈ। ਸ਼ਾਇਦ ਤੁਸੀਂ ਵੀਡੀਓ ਦੇ ਸਟਾਰਟਿੰਗ ਦੇ ਵਿੱਚ ਗੌਰ ਨਾਲ ਨਹੀਂ ਦੇਖਿਆ, ਜੇ ਨਹੀਂ ਦੇਖਿਆ ਤਾਂ ਇੱਕ ਵਾਰ ਫਿਰ ਤੋਂ ਦੇਖ ਲਿਓ ਜੇ ਬੈਕ ਕਰਕੇ। ਜਦੋਂ ਉਹ ਮੁੰਡਾ ਆ ਰਿਹਾ ਹੁੰਦਾ ਹੈ ਤਾਂ ਉਸ ਦੇ ਪਿੱਛੇ ਹੀ ਇੱਕ ਪੀਲੇ ਕਲਰ ਦਾ ਸੂਟ ਪਾਈ ਲੜਕੀ ਆਉਂਦੀ ਹੈ ਭੱਜੀ ਭੱਜੀ। ਉਹਨੂੰ ਪਹਿਲਾਂ ਹੀ ਪਤਾ ਹੁੰਦਾ ਹੈ ਕਿ ਲੜਾਈ ਹੋਣ ਵਾਲੀ ਹੈ ਤੇ ਉਹੀ ਲੜਕੇ ਦੀ ਸਪੋਰਟ ਕਰਦੀ ਹੁੰਦੀ ਹੈ ਤੇ ਬਾਕੀ ਸਾਰੇ ਲੜਕੇ ਨੂੰ ਕੁੱਟਣ ਦੇ ਵਿੱਚ ਹੁੰਦੇ ਨੇ। ਤੁਹਾਡੇ ਮੁਤਾਬਕ ਕੀ ਹੋ ਸਕਦਾ ਹੈ? ਇਹ ਭੂੰਡ ਆਸ਼ਕ ਹੈ ਜਾਂ ਫਿਰ ਕਿਸ਼ਤਾਂ ਵਾਲਾ ਹੈ ਜਾਂ ਫਿਰ ਕੋਈ ਇਹ ਮਾਮੂਲੀ ਝਗੜਾ ਸੀ? ਕਮੈਂਟ ਕਰਕੇ ਜਰੂਰ ਦੱਸੋ ਜੇ। ਮਿਲਾਂਗੇ ਨਵੀਂ ਵੀਡੀਓ ਨਾਲ। Thank you ਦੋਸਤੋ।